ਬਟਾਲਾ ਦੇ ਪਿੰਡ ਗਿੱਲਾਵਾਲੀ ਚ ਦੋ ਸਖੇ ਪਰਮਤ ਦੀਆਂ ਗੁਆਂਧ ਬਣੀਆਂ ਕੋਠੀਆਂ ਚ ਇੱਕੋ ਰਾਤ ਚ ਹੀ ਚੋਰਾਂ ਨੇ ਨਿਸ਼ਾਨਾ ਬਣਾਇਆ ਚੋਰੇ ਨਿਸ਼ਾਤ ਸੰਕੇ ਮਕਾਨ ਮਾਲਕ ਪਰਿਵਾਰ ਘਰ ਚ ਹੀ ਸੌ ਰਹੇ ਸਨ ਅਤੇ ਉਹਨਾਂ ਕੋਠੀਆਂ ਦੇ ਪਿਛਲੇ ਪਾਸੇ ਤੋਂ ਖਿੜਕੀ ਦੀ ਗ੍ਰਿਲ ਤੋੜ ਅੰਦਰ ਦਾਖਲ ਹੋਏ ਤਾਂ ਕੋਠੀ ਚ ਸੁੱਤੇ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਾ ਕਿ ਉਹਨਾਂ ਦੇ ਘਰ ਦੇ ਦੂਸਰੇ ਕਮਰਿਆਂ ਚ ਚੋਰ ਹਰ ਥਾਂ ਦੀ ਫੋਲਾ ਫਰਾਲੀ ਕਰ ਘਰ ਦੇ ਲਾਕਰ ਤੇ ਤਾਲੇ ਤੋੜ ਕੇ ਘਰ ਚ 10 ਟੋਲੇ ਸੋਨਾ 14000 ਰੁਪਏ ਨਕਦੀ ਅਤੇ ਦੂਸਰੇ ਘਰ ਚੋਂ 15 ਟੋਲੇ ਸੋਨੇ ਦੇ ਗਹਿਣੇ ਅਤੇ 17000 ਲੈ ਕੇ ਫਰਾਰ ਹੋ ਗਏ। ਉੱਥੇ ਹੀ ਇਨਾ ਮਕਾਨ ਮਾਲਕ ਭਰਾਵਾਂ ਹਰਭਜਨ ਸਿੰਘ ਅਤੇ ਸੰਤੋਖ ਸਿੰਘ ਨੇ ਦੱਸਿਆ ਕਿ ਉਹ ਜਦ ਸਵੇਰੇ ਉੱਠੇ ਤਾਂ ਉਹਨਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰ ਰਿਹਾ ਹੈ ਅਤੇ ਉਹਨਾਂ ਇੱਕ ਦੂਸਰੇ ਨੂੰ ਪਹਿਲਾਂ ਜਾ ਸੂਚਿਤ ਕੀਤਾ ਤਾਂ ਦੋਵਾਂ ਘਰਾਂ ਚੋਂ ਹੀ ਚੋਰ ਲੁੱਟ ਕੇ ਫਰਾਰ ਹੋ ਚੁੱਕੇ ਸਨ। ਉਥੇ ਹੀ ਹਰਭਜਨ ਸਿੰਘ ਦਾ ਕਹਿਣਾ ਸੀ ਕਿ ਉਹ ਜਦ ਸਵੇਰੇ ਉੱਠੇ ਹਨ ਤਾਂ ਇਹ ਮੈਂ ਜਾਪ ਰਿਹਾ ਸੀ ਕਿ ਜਿਵੇਂ ਉਹਨਾਂ ਪੂਰੇ ਪਰਿਵਾਰ ਨੂੰ ਕੁਝ ਦਵਾਈ ਸੌਂਗਾ ਕੇ ਬੇਹੋਸ਼ ਕੀਤਾ ਹੋਵੇ ਕਿਉਂਕਿ ਪੂਰੀ ਰਾਤ ਉਹਨਾਂ ਦੀ ਨੀਂਦ ਨਹੀਂ ਖੁੱਲੀ ਲੇਕਿਨ ਜਦ ਸਵੇਰੇ ਉੱਠੇ ਤਾਂ ਚੋਰੀ ਹੋ ਚੁੱਕੀ ਸੀ ਦੋਮਾ ਪਰਿਵਾਰਾ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ ਅਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਮੇਰਾ ਨਾਮ ਸੰਤੋਖ ਸਿੰਘ ਕਿਹੜੀ ਜਗ੍ਹਾ ਹੈ ਕਿਹੜਾ ਪਿੰਡ ਹੈ ਗਿੱਲਾਂ ਵਾਲੀ ਅੱਜ ਆਪਣਾ ਰਾਤ ਨੂੰ ਕੋਈ ਬਾਰਾਂ ਘਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਾਮਾਨ ਕਿੰਨਾ ਸਾਮਾਨ ਚੋਰੀ ਹੋਇਆ 15 ਗ੍ਰਾਮ ਟੋਲੇ ਸੋਨਾ ਹੈ ਤੇ 17000 ਰੁਪਏ ਹੈਗਾ ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹਨਾਨੀਆਂ ਵਾਲੇ ਮਤਲਬ ਤੇ ਕਿਦਾਂ ਦਾਖਲ ਹੋਏ ਚੋਰ ਪਿੱਛੋਂ ਦੀ ਤੋੜ ਕੇ 바ਰੀ ਤੋੜ ਕੇ ਉਧਰੋਂ ਪਿੱਛੋਂ ਦੀ ਆ ਗਏ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਨਹੀਂ ਇਹ ਘਰੀ ਹੈਗਾ ਕਿ ਨਹੀਂ ਇਹ ਹੀ ਘਰੀ ਹੈ ਇਹ ਹੀ ਦੂਸਰੇ ਅੰਦਰ ਹਾਂ ਪਤਾ ਨਹੀਂ ਕੋਈ ਕੋਈ ਦਵਾਈ ਦੂਈ ਪਾ ਗਏ ਜਾਂ ਕੀ ਕੀ ਕੀਤਾ ਅਸੀਂ ਜਦੋਂ ਸਵੇਰੇ ਉੱਠੇ ਹਾਂ ਸਾਢੇ 4 ਵਜੇ ਨਾਲ ਉਦੋਂ ਵੇਖਿਆ ਤੇ ਸਾਡੇ ਇਧਰਲੇ ਪਾਸੇ ਆਪਣਾ ਦਰਵਾਜ਼ਾ ਬੰਦ ਕੀਤਾ ਹੈ ਜਦੋਂ ਅਸੀਂ ਬਾਹਰੋਂ ਦੀ ਜਾ ਕੇ ਬੈਠਿਆ ਤੇ ਉੱਧਰਲੇ ਪਾਸੋਂ ਬਾਰੀ ਖੁੱਲੀ ਸੀ ਉਹਦੇ ਥਾਣੀ ਲੰਘ ਕੇ ਤੇ ਉਹ ਚੋਰੀ ਕਰ ਗਏ ਕੀ ਲੱਗਦਾ ਤੁਹਾਨੂੰ ਇਹ ਕਿਹਾ ਮੈਂ ਸਤਲੁਜ ਵਾਰ ਦੇ ਜਿਹੜਾ ਇਦਾਂ ਤਾਂ ਲੱਗਦਾ ਜਿੱਦਾਂ ਮਤਲਬ ਵੀ ਕੋਈ ਬੰਦਾ ਭੇਤੀ ਪਿਆ ਵਿੱਚ ਸਰਪੰਚ ਜੀ ਕੀ ਕਰ ਰਹੀ ਕਰਨ ਮੈਂ ਸੰਤੋਖ ਸਿੰਘ ਦਾ ਵੱਡਾ ਭਰਾ ਆਇਆ ਜੀ ਤੇ ਅਸੀਂ ਰਾਤ ਸੁੱਤੇ ਪਏ ਸੀ ਸਵੇਰੇ 4:30 ਵਜੇ ਸਾਢੇ 4:30 ਜੇ ਉੱਠੇ ਆ ਤੇ ਸੰਤੋਖ ਜੀ ਮਸ਼ੀਨ ਨੇ ਫੋਨ ਕੀਤਾ ਕਿ ਸਾਡੇ ਘਰੇ ਚੋਰੀ ਹੋ ਗਈ ਹੈ ਆਇਓ ਤੇ ਮੈਂ ਆਉਣ ਲੱਗਾ ਜੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਸਾਰਾ ਕੁਝ ਖਲਾਰਾ ਪਿਆ ਸੀ ਅਗੇ ਇੱਧਰ ਪਿੱਛੇ ਆ ਗਏ ਇਹਨਾਂ ਨੇ ਪਛਾਣ ਕੀ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਤੋਂ ਕਰੀਬ ਸੋਨਾ ਸੀਗਾ ਤੇ 14000 ਰੁਪਏ ਨਕਦ ਸੀਗਾ ਪਿਆ ਕਰੀ ਉਹ ਲੈ ਕੇ ਤੇ ਨਾਲ ਜ਼ਰੂਰੀ ਪੇਪਰ ਬੈਂਕ ਦੀ ਕਾਪੀ ਵਗੈਰਾ ਮੇਰੇ ਜੀਡੀਏਮ ਵਗੈਰਾ ਸੀ ਉਹ ਵੀ ਨਾਲ ਚੱਲਾ ਗਿਆ ਜੀ ਹਾਂ ਜੀ ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ ਸਾਡੀ ਉਹ ਗ੍ਰਿਲ 파ੜ ਪਿੱਛੇ ਕੋਠੀ ਤੇ ਜੀ ਗ੍ਰਿਲ ਲਾਈ ਸੀ ਗ੍ਰਿਲ 파ੜ ਖੋਲ ਕੇ ਨਾ ਛੁੱਟ ਕੇ ਬਾਹਰ ਛੁੱਟ ਗਏ ਨੇ ਹਾਂ ਜੀ ਜਿਹੜੀ ਚੋਰੀ ਇਹ ਨਾਲ ਨਾਲ ਕੋਠੀਆਂ ਜੀ ਬਿਲਕੁਲ ਨਾਲ ਨਾਲ ਕੋਠੀਆਂ ਜੀ ਕਿੰਨਾ ਚੋਸਾਂ ਹੀ ਕਾਂਡੇ ਜਾਨੀ ਉਹਨਾਂ ਦਾ 15 15 ਤੋਂ ਲੈ ਕੇ ਮੇਰਾ ਦਾਸ ਕਰੋ तकरीबन ਬਾਕੀ ਡਿਟੇਲ ਐ ਪੁਲਿਸ ਨੂੰ ਜਾਣੀ ਇਤਲਾਹ ਦੇਤੀ ਹੈ ਜੀ ਐਸਐਚਓ ਸਾਹਿਬ ਵੀ ਆਏ ਸੀ ਮੌਕੇ ਤੇ ਐਸਐਚਓ ਵੀ ਇੰਚਾਰਜ ਵੀ ਆਇਆ ਜੀ ਜੋ ਕਾਰਵਾਈ ਕਰ ਰਹੇ ਨੇ ਕਿ ਵਿਕਲਪ ਡਾਊਟ ਕਾਰ ਬਣਾ ਲਿਆ ਜੀ ਇਹ ਪਿੰਡ ਕਿਹੜਾ ਪਿੰਡ ਗਿੱਲਾਂ ਵਾਲੀ ਜੀ ਸੱਚੀ ਕਹਿਣਾ ਚਾਹੋਗੇ ਜੋ ਆਏ ਲੇਕਿਨ ਮੈਂ ਦੇਖੋ ਕਹਿ ਰਹੇ ਜੀ ਵੀ ਬਹੁਤ ਢਿੱਲੀ ਕਾਰਜ ਜਾਰੀ ਹੈ ਪੁਛ ਦੀ ਜਿਹੜਾ ਇਸ ਕੰਮ ਹੋ ਰਿਹਾ ਕਰਾ ਦੇਖੇ ਇਹ ਕਿਹਦੇ ਅੰਦਰ ਹੀ ਸੁਤਿਆ ਹਾਂ ਜੀ ਅਸੀਂ ਅੰਦਰ ਸੁਤਿਆ ਜੀ ਅਸੀਂ ਇੱਕ ਅਸੀਂ ਦੂਸਰੇ ਅੰਦਰ ਸੁਤਿਆ ਜੀ ਏਸੀ ਲਾ ਕੇ ਸੁਤਿਆ ਮੈਂ ਤੁਹਾਨੂੰ ਕਹੀਏ ਦੂਸਰੇ ਕਮਰੇ 'ਚ ਚੋਰੀ ਹੋਈ ਤੇ ਤੀਸਰਾ ਕਮਰਾ 'ਚ ਚੋਰੀ ਹੋਈ ਸਾਡੇ ਤਾਂ ਕੀ ਮੰਗ ਕਰਦੇ ਹੋ ਪੁਲਿਸ ਕੋਟਾ ਕੰਮ ਅਸੀਂ ਦੇਖੋ ਕਿ ਇਹਨੇ ਸਾਡੀ ਜਿਹੜੀ ਚੋਰੀ ਟਰੇਸ ਕੀਤੀ ਜਾਵੇ ਗਾਂਵ ਵਾਸਤੇ ਨੱਥ ਪਈ ਜਾਵੇ ਲੋਕਾਂ ਨੂੰ ਹੋਰ ਨਾ ਜਿੰਦਾ ਸਾਡਾ ਨੁਕਸਾਨ ਹੋਇਆ ਜਾਂ ਸਾਡੇ ਨਾਲ ਧੱਕਾ ਹੋਇਆ ਜਾਂ ਲੋਰ ਕਿਹਨਾ ਨਾ ਹੋ ਸਕੀ